ਹਾਂਜੀ, ਕਹਿੰਦੇ ਪਿੱਤੇ ਦਾ ਆਪਣੇ ਸਰੀਰ ਦੇ ਵਿੱਚ ਬਹੁਤ ਵੱਡਾ ਸਥਾਨ ਹੈ। ਅਗਰ ਪਿੱਤੇ 'ਚ ਕੋਈ ਵੀ ਨੁਕਸ ਪੈਂਦਾ ਤਾਂ ਸਾਰਾ ਸਿਸਟਮ ਵਿਗੜ ਜਾਂਦਾ, ਖਾਣ ਪੀਣ ਦਾ ਸਿਸਟਮ ਵਿਗੜ ਜਾਂਦਾ। ਔਰ ਅੱਜ ਕੱਲ੍ਹ ਇੱਕ ਹੋਰ ਸਿਸਟਮ ਚੱਲਦਾ ਕਿ ਪਿੱਤੇ 'ਚ ਪੱਥਰੀਆਂ ਹੋ ਜਾਂਦੀਆਂ ਨੇਗੀਆਂ। ਪਿੱਤੇ 'ਚ ਹੋਣ ਵਾਲੀ ਪੱਥਰੀ ਦਾ ਕੋਈ ਇਲਾਜ ਨਹੀਂ ਹੈ, ਡਾਕਟਰ ਕਹਿੰਦੇ ਵੀ ਇਹਦਾ ਸਿਰਫ ਆਪਰੇਸ਼ਨ ਹੀ ਕਰਨਾ ਪੈਂਦਾ। ਪਰ ਜਦੋਂ ਆਪਰੇਸ਼ਨ ਹੋ ਜਾਂਦਾ, ਉਦੋਂ ਬੰਦਾ ਬਿਲਕੁਲ ਹੀ ਰਹਿ ਜਾਂਦਾ, ਨਾ ਭਾਰੀ ਚੀਜ਼ ਖਾ ਸਕਦਾ ਔਰ ਨਾ ਹੀ ਉਹ ਕੋਈ ਬਹੁਤਾ ਆਪਣਾ ਕੋਈ ਤਾਕਤ ਵਾਲੀ ਚੀਜ਼ ਖਾ ਸਕਦਾ। ਕਾਰਨ ਕੀ ਹੈ? ਪਿੱਤਾ ਨਿਕਲ ਜਾਂਦਾ ਕਿ ਪਿੱਤੇ ਦੇ ਵਿੱਚੋਂ ਇੱਕ ਜੋ ਬਾਈਲ ਰਸ ਨਿਕਲਦਾ ਨਾ, ਉਹਦਾ ਕਰਕੇ ਸਾਡਾ ਖਾਧਾ ਪੀਤਾ ਹਜ਼ਮ ਹੁੰਦਾ। ਜਿੰਨੀ ਵੀ ਸਖਤ ਤੋਂ ਸਖਤ ਚੀਜ਼ ਖਾ ਲੈਂਦੇ ਹਾਂ, ਉਹ ਹਜ਼ਮ ਹੋ ਜਾਂਦੀ ਹੈ। ਪਰ ਜੇਕਰ ਪਿੱਤੇ ਦੇ ਵਿੱਚ ਪੱਥਰੀ ਹੋ ਜਾਂਦੀ ਹੈ ਤਾਂ ਪਿੱਤਾ ਕੱਢਣਾ ਪੈਂਦਾ, ਪਰ ਨਹੀਂ, ਹੁਣ ਨਹੀਂ ਕੱਢਣਾ ਪੈਂਦਾ ਪਿੱਤਾ, ਕਿਉਂਕਿ ਇਲੈਕਟ੍ਰੋ ਹੋਮਿਓਪੈਥੀ ਇੱਕ ਇਹੋ ਜਿਹੀ ਮੈਡੀਸਿਨ ਹੈ, ਇਹੋ ਜਿਹੀ ਦਵਾਈ ਆ ਇਲੈਕਟ੍ਰੋ ਹੋਮਿਓਪੈਥੀ, ਜਿਹੜੀ ਕਿ ਪਿੱਤੇ ਨੂੰ, ਪਿੱਤੇ ਦੀ ਪੱਥਰੀ ਨੂੰ ਵਿੱਚੇ ਵਿੱਚ ਸਾੜ ਦਿੰਦੀ ਹੈ। ਅਤੇ ਅਗਰ ਕਿਸੇ ਨੂੰ ਪਿੱਤੇ 'ਚ ਪੱਥਰੀ ਹੋਵੇ ਤਾਂ ਏਕ ਹੀ ਗਾਲ ਸਟੋਨ ਇਹ ਇੱਕ ਮੈਡੀਸਨ ਆਉਂਦੀ ਹੈ ਇਲੈਕਟ੍ਰੋ ਹੋਮਿਓਪੈਥੀ ਦੀ। ਅਗਰ ਤੁਸੀਂ ਲਗਾਤਾਰ ਯੂਜ਼ ਕਰੋਗੇ, ਲਗਾਤਾਰ ਵਰਤੋਗੇ, ਤਾਂ ਪਿੱਤੇ ਦੀ ਪੱਥਰੀ ਕੁਛ ਦਿਨਾਂ ਦੇ ਵਿੱਚ ਆਟੋਮੈਟਿਕ ਖਤਮ ਹੋ ਜਾਣੀ ਹੈ ਅਤੇ ਤੁਹਾਨੂੰ ਪਿੱਤਾ ਕਢਵਾਉਣ ਦੀ, ਮਤਲਬ ਪਿੱਤੇ ਦਾ ਆਪਰੇਸ਼ਨ ਕਰਾਉਣ ਦੀ ਕੋਈ ਲੋੜ ਨਹੀਂ ਪੈਣੀ। ਅਗਰ ਤੁਹਾਨੂੰ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਜ਼ਰੂਰ ਸੰਪਰਕ ਕਰਿਓ।